ਪਰ ਬਾ ਭਿੰਨੀ ਆ ਰਹਾ ਮਾ ਬੁਦਾ ਹੋ ਅਤੇ ਗੁਰੂ ਘਰ ਗਿਆਨ ਕੁੱਛੀਆਂ ਪ੍ਰਾਪਤ ਕਰੋ ਲਈ ਦਬਾਰਾ ਫਿਰ ਬੇਤੀ ਕੀਤੀ ਜਾਂਦੀ ਹੈ ਕਿ ਜੇ ਨਹੀਂ ਆ ਸੰਤਾਂ ਗੋਦਰਾ ਸੇ ਮੇਂ ਨਹੀਂ ਪਹੁੰਚਿਆ ਓਰ ਛੇਂ ਦਿੱਤੇ ਗੋਦਰਾ ਗੁਰੂ ਨਾਨਕ ਪ੍ਰਭ ਸਾਹਿਬ ਕੇ ਪਹੁੰਚੋ ਪ੍ਰਭਾਤ ਦੇ ਰਿਣੀਆ ਰੌਣਕਾਂ ਤੁਮ ਬਧਾਓ ਜੋ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ Adeus, wow, senhor Oh. Uh -huh.

thank